ਇਹਨੂੰ ਸਾਈਡ ਕਰ ਲੈ ਇਹਨੂੰ। ਭਾਈ, ਕੀ ਨਾਮ ਹੈ ਤੁਹਾਡਾ ਜੀ?
ਨਾਮ ਤੇ ਮੇਰਾ ਹਰਭਜਨ ਸਿੰਘ ਹੈ ਜੀ। ਅਸੀਂ 40 ਸਾਲ ਤੋਂ ਪਟਿਆਲੇ 'ਚ ਰਹਿੰਦੇ ਹਾਂ। ਇੱਧਰ ਆਪਣਾ ਕਾਰੋਬਾਰ ਹੈ ਟੈਕਸੀ ਦਾ। ਇਹ ਜਿਹੜਾ ਪਾਣੀ ਦਾ ਸਿਲਸਿਲਾ ਹੈ, ਇਹ ਨਿਰਾ ਇੱਥੇ ਨਹੀਂ ਹੈ, ਇਹ ਸਾਰੇ ਪਟਿਆਲੇ ਦੇ ਅੰਦਰ ਹੈ। ਵਿਕਾਸ ਨਾ ਹੋਣ ਦੇ ਕਾਰਨ, ਪ੍ਰੋਪਰ ਵਿਕਾਸ ਨਹੀਂ ਹੈ, ਪਾਣੀ ਦਾ ਨਿਕਾਸ ਨਹੀਂ ਹੈ, ਜਿਹਦੇ ਕਰਕੇ ਮੁਸ਼ਕਲ ਆ ਰਹੀ ਹੈ। ਜਦ ਤੱਕ ਪਾਣੀ ਦਾ ਨਿਕਾਸ ਨਹੀਂ ਹੋਏਗਾ, ਇਹਦਾ ਹੱਲ ਨਹੀਂ ਕੁਝ ਹੋ ਸਕਦਾ। ਚਾਹੇ ਸਰਕਾਰਾਂ ਨੇ ਬਹੁਤ ਹੱਲ ਪਿੱਛੇ ਪੈਪ ਪਾਏ ਆ, ਕੀਤਾ ਕੰਮ, ਪਰ ਪ੍ਰੋਪਰ ਫਾਰਮ ਨਾ ਹੋਣ ਇਹ ਬੰਦ ਦਾ ਬੰਦ ਪਿਆ। ਦੇਖੋ, ਥੋੜੀ ਜਿਹੀ ਬਾਰਿਸ਼ ਪਈ ਹੈ ਜੀ, ਅੱਧਾ ਘੰਟਾ ਬਾਰਿਸ਼ ਪਈ ਹੈ, 2 ਘੰਟੇ ਹੋ ਗਏ, ਪਾਣੀ ਪਾਣੀ ਤਿੰਨ ਤਿੰਨ ਚਾਰ। ਪਰ ਕਿੰਨੇ ਲੋਕ ਪਰੇਸ਼ਾਨ ਨੇ, ਲੜਕੀਆਂ ਪਰੇਸ਼ਾਨ ਨੇ, ਡੰਗਰ ਵਾਲੀਆਂ ਸਕੂਲ ਅਜੇ ਦਫ਼ਤਰਾਂ ਤੋਂ ਆ ਰਹੇ ਸਾਰੇ ਲੋਕ ਪਰੇਸ਼ਾਨ ਨੇ ਪਾਣੀ ਤੋਂ, ਰਸਤਾ ਕੋਈ ਹੋਰ ਹੈ ਨਹੀਂ। ਇਹ ਵਾਸਤੇ ਇਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ, ਸਹੀ ਤਰੀਕੇ ਨਾਲ ਹੱਲ।
ਕਿੰਨੇ ਪੈਸੇ ਦਿੱਤੇ ਗੱਡੀ ਟੋਲ ਦੇ? 2000। 2500 ਮੰਗਦੇ ਸੀਗੇ, 2000 ਰੁਪਏ ਦਿੱਤਾ ਹੈ। ਹਜੇ ਜਿਹੜੇ ਪੈਸੇ ਸਰਵਿਸ ਦੇ ਲੱਗਣਗੇ ਉਹ ਅਲੱਗ ਹੈ।